ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਲਕਾ ਖਨੂਰ ਸਾਹਿਬ ਦੀ ਗੱਲ ਕਰਨੀ ਹੈ ਜਿੱਥੇ ਫੇਸਬੁੱਕ ਦੇ ਜਿਹੜੇ ਵਿਦਵਾਨ ਨੇ ਜਿਨ੍ਹਾਂ ਦੇ ਪੇਜ ਬਣਾਏ ਹੋਏ ਨੇ ਉਹਨਾਂ ਵਿੱਚੋਂ ਕੁਝ ਫੁਕਰੇ ਦੇ ਮੰਦਿਰ ਜਿਹੜੇ ਚਾਂਬਲੀ ਹੋਈ ਮੰਦਿਰ ਜਿਵੇਂ ਅਮਰਤਪਾਲ ਦੇ ਪਿੱਛੇ ਤਕਰੀਬਨ ਤਕਰੀਬਨ ਨਸ਼ੇੜੀ ਜੇ ਲੋਕ ਜਿਹੜੇ ਫੁਕਰੀਆਂ ਮਾਰਨ ਵਾਲੇ ਸੀ ਕੋਈ ਤਾਂ ਜੇਲ੍ਹ ਚਲੇ ਗਏ ਕੁਝ ਹਾਲੇ ਬਾਹਰ ਨੇ ਉਹਨਾਂ ਨੇ ਇੱਕ ਫੇਸਬੁੱਕ ਤੇ ਹਨੇਰੀ ਚਲਾਈ ਹੋਈ ਹੈ ਪਿੰਡਾਂ ਦੇ ਵਿੱਚ ਵਟਸਐਪ ਗਰੁੱਪ ਬਣਾਏ ਹੋਏ ਨੇ ਤੇ ਉੱਥੇ ਜਿਹੜਾ ਸਾਡਾ ਬਕਾਊ মিডিਆ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲਾ ਤੇ ਹੁਣੇਸ਼ਾ ਲੱਗਾ ਰਹਿੰਦਾ ਹੈ ਤੇ ਉਹਨਾਂ ਨੇ ਇੰਨੀ ਇੱਕ ਹਨੇਰੀ ਬਣਾ ਦਿੱਤੀ ਕਿ ਅਮਰਪਾਲ ਦੀ ਬੱਲੇ ਬੱਲੇ ਇੱਕ ਤਰਫਾ ਉਹ ਸੀਟ ਦਾ ਜਿਹੜਾ ਸਰਵੇਖਣ ਦਿਖਾਈ ਦਿੰਦੇ ਕਿ ਅਮਰਤਪਾਲ ਜਿੱਤੂਗਾ ਅਮਰਤਪਾਲ ਜਿੱਤੂਗਾ ਕੋਈ ਜਿੱਤੇ ਕੋਈ ਹਾਰੇ ਇਹਦੇ ਨਾਲ ਮਤਲਬ ਨਹੀਂ ਲੋਕਾਂ ਨੇ ਵੋਟ ਪਾਣੀ ਹੈ ਜਿੱਤ ਜੇ ਤਾਂ ਵੀ ਕੋਈ ਫਰਕ ਨਹੀਂ ਹਾਰ ਜੇ ਤਾਂ ਵੀ ਕੋਈ ਫਰਕ ਨਹੀਂ ਕਿਉਂਕਿ ਜੇ ਇੱਕ ਸੀਟ ਕੋਈ ਜਿੱਤ ਜਾਂਦਾ ਹੈ ਪੰਚ ਦੇ ਨਾਮ ਤੇ ਰੋਟੀਆਂ ਛੇਕ ਕੇ ਤਾਂ ਜੇ ਲੋਕ ਸਭਾ ਦੇ ਵਿੱਚ ਜਾ ਕੇ ਇੱਕ ਸੀਟ ਵਾਲਾ ਬੈਠੂਗਾ ਤਾਂ ਉਹਦੀ ਬਹੁਤੀ ਵੱਡੀ ਕੋਈ ਕੀਮਤ ਨਹੀਂ ਅਗੇ ਸਿਮਰਿਤ ਮਾਨ ਇੱਕ ਵਾਰੀ 13 ਦੀਆਂ 13 ਜਿੱਤ ਗਿਆ ਸੀ ਦੋ ਵਾਰੀ ਪਹਿਲਾਂ ਜਿੱਤ ਗਿਆ ਜਿਮਣੀ ਤੋਂ ਜਿੱਤ ਗਿਆ ਜਾਨੀ ਕਿ ਉਹਨੇ ਕੌਮ ਦਾ ਕੀ ਸਵਾਰਦਾ ਉਹਨੇ ਕਿਹੜਾ ਮਸਲਾ ਜਿਹੜਾ ਲੋਕ ਸਭਾ ਦੇ ਵਿੱਚ ਜਾ ਕੇ ਉਠਾਇਆ ਹੋਵੇ ਜਾਨੀ ਕਿ ਲੋਕਾਂ ਨੂੰ ਬੇਕੂ ਬਣਾਉਣ ਵਾਸਤੇ ਬਸ ਆਪਣੀ ਫੰਡਿੰਗ ਇਕੱਠੀ ਕਰਨ ਵਾਸਤੇ ਸਿਮਰਿਤ ਮਾਨ ਕਰਦਾ ਤੇ ਹੁਣ ਇਹ ਜਿਹੜੀ ਖਲੂਰ ਸਾਹਿਬ ਦੀ ਵੇ ਬਣਾਈ ਹੋਈ ਹੈ ਫੇਸਬੁਕ ਦੀ ਵਿਦਵਾਨਾਂ ਨੇ ਤੇ ਜਦੋਂ ਗਰਾਊਂਡ ਲੈਵਲ ਤੇ ਕੁਝ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਫੋਨ ਆਉਂਦੇ ਨੇ ਉਦੋਂ ਉਹ ਲੋਕ ਕਹਿੰਦੇ ਨੇ ਕਹਿੰਦੇ ਇਹ ਜਿਹੜੀ ਹਨੇਰੀ ਹੈ ਇਹ ਜਾਣਬੁੱਝ ਕੇ ਲੋਕਾਂ ਨੂੰ ਮੂਰਖਾ ਬਣਾਉਣ ਬਾਅਦ ਤੇ ਫੇਸਬੁੱਕ ਤੇ ਬਣਾਈ ਜਾਂਦੀ ਹੈ ਗਰਾਊਂਡ ਲੈਵਲ ਤੇ ਜਿਹੜੀ VOTING ਹੋਣੀ ਹੈ ਕਹਿੰਦੇ ਉਹ ਕੁਝ ਪਰਸੈਂਟ ਹੈ ਜਿਹੜੀ ਅਮਰਪਾਲ ਨੂੰ ਵੋਟ ਪੈ ਸਕਦੀ ਹੈ ਜਨ ਕਿ 5-7% ਦੀ ਕਹਿ ਸਕਦੇ ਹਾਂ ਕਿਉਂਕਿ ਜਿਹੜੀ ਮੰਡੀਰ ਹਨੇਰੀ ਬਣਾਈ ਜਾਂਦੀ ਹੈ ਫੇਸਬੁੱਕ ਤੇ WhatsApp ਤੇ ਗਰੁੱਪਾਂ ਦੇ ਵਿੱਚ ਭੱਲੇ ਭੱਲੇ ਖੱਟੇ ਚੱਕੀ ਜਾਂਦੇ ਨੇ ਉਹ ਤਕਰੀਬਨ ਤਕਰੀਬਨ ਉਹ ਲੋਕ ਨੇ ਜਿਨ੍ਹਾਂ ਦੇ ਵਿੱਚੋਂ 30% ਉਹ ਮੰਦੀਰ ਹੈ ਜਿਨ੍ਹਾਂ ਦੀ ਵੋਟ ਨਹੀਂ ਬਣੀ ਹੋਈ ਇਹ ਸਚਾਈ ਹੈ ਜਣ ਕੇ 30% ਉਹ ਲੋਕ ਨੇ ਜਿਹੜੇ ਦੂਰੋਂ ਦੂਰੋਂ ਜਾ ਕੇ ਕੱਟ ਕਰ ਦਿੰਦੇ ਨੇ ਇੱਕ ਮੈਨੂੰ ਸੱਜਣ ਕਹਿੰਦਾ ਕਹਿੰਦਾ ਬਠਿੰਡੇ ਤੋਂ ਲੋਕ ਪਹੁੰਚੇ ਹੋਏ ਅਮਰਪਾਲ ਦਾ ਕੱਟ ਕਰਨ ਵਾਇਤੇ ਉਹਦੇ ਹੱਥ ਵਿੱਚ ਤੇ ਜਣ ਕੇ ਦੂਰੋਂ ਦੂਰੋਂ ਜਾ ਰਹੇ ਨੇ ਮੋਗੇ ਤੋਂ ਪਹੁੰਚੇ ਹੋਏ ਅੰਮ੍ਰਿਤਸਰ ਤੋਂ ਆਏ ਹੋਏ ਜੜ ਕੇ ਜਿੰਨਾ ਲੋਕਾਂ ਦੇ ਉਥੇ ਵੋਟ ਹੀ ਨਹੀਂ ਉਹ ਦਾ ਕੱਠ ਦਿਖਾਇਆ ਜਾ ਰਿਹਾ ਤੇ ਉਹ ਕੱਠ ਦੇ ਨਾਲ ਇੱਕ ਹੂਆ ਬਣਾਤਾ ਕਿ ਅਮਰਤਪਾਲ ਤਾਂ ਬਹੁਤ ਅੱਗੇ ਜਾ ਰਿਹਾ ਇਹ ਗੱਲਾਂ ਜਦੋਂ ਮੇਰੀਆਂ ਸੁਣੋਗੇ ਨਾ ਬਹੁਤ ਕੌੜੀਆਂ ਲੱਗਣੀਆਂ ਪਰ ਸਚਾਈ ਇਹ ਹੈ ਕਿ ਜਿਹੜਾ ਖੰਡੂਰ ਸਾਹਿਬ ਸੀਟ ਤੇ ਮੁਕਾਬਲਾ ਹੈਗਾ ਮੈਂ ਪਹਿਲਾਂ ਵੀ ਕਿਹਾ ਉਥੇ ਲਾਲਜੀਤ ਭੁੱਲਰ ਤੇ ਕਾਂਗਰਸ ਦੇ ਵਿੱਚ ਮੁਕਾਬਲਾ ਹੈ ਨਦਾਂ ਬੇਸਾਬਲ ਟੋਹਾ ਖੱਚ ਦੌੜ ਵਿੱਚ ਤੇ ਨਹੀਂ ਅਮਰਤਪਾਲ ਐਵੇਂ ਲੋਕਾਂ ਨੇ ਪੰਥਕ ਸੀਟ ਐ ਪੰਥਕ ਸੀਟ ਐ ਗਈ ਜਾਂਦੇ ਆ ਹਾਂ ਸਿੱਖ ਬੋਟ ਹੈਗੀ ਆ ਸਿੱਖ ਬੋਟ ਤੋਂ ਭਾਵ ਜਿਹੜੇ ਆਪਣੇ ਨਾਮ ਨਾਲ ਸਿੰਘ ਲਾਉਂਦੇ ਆ ਕੌਰ ਲਾਉਂਦੀਆਂ ਬੀਬੀਆਂ ਉਹਨਾਂ ਦੀ ਬੋਟ ਹੈਗੀ ਆ ਤੇ ਉਹ ਬੋਟ ਤਕਰੀਬਨ ਤਕਰੀਬਨ ਸਾਰੀਆਂ ਪਾਰਟੀਆਂ ਦੇ ਹੱਕ ਵਿੱਚ ਜਾਂਦੀ ਹੈ ਸਿੱਖ ਬੋਟ ਜਿਹੜੀ ਹੈ ਤੇ ਜੇ ਮੁਕਾਬਲਾ ਦੇਖੋਗੇ ਉੱਥੇ ਅਮਰਤਪਾਲ ਤਾਂ ਦੌੜ ਵਿੱਚ ਹੈ ਹੀ ਨਹੀਂ ਇਹ ਲਿਖ ਲਿਓਗਾ ਉੱਥੇ ਵੀ ਮੁਕਾਬਲਾ ਲਾਲਜੀਤ ਭੁੱਲਰ ਤੇ ਕੁਲਵੀਰ ਜੀਰਾ ਦੇ ਵਿੱਚ ਹੈਗਾ ਕੌਣ ਜਿੱਤਦਾ ਹੈ ਇਹ ਸਮਾਂ ਦੱਸੋ ਪਰ ਜਿਹੜੀ ਸਰਵੇ ਗਰਾਊਂਡ ਲੈਵਲ ਤੇ ਹੋਈ ਹੈ ਉਹ 1921 ਦਾ ਜਾਂ 21 ਦਾ ਫਰਕ ਕੁਲਵੀਰ ਜੀਰਾ ਤੇ ਲਾਲਜੀਤ ਭੁੱਲਰ ਦੇ ਵਿੱਚ ਦਿਖਾ ਰਹੇ ਨੇ ਕੋਈ ਵੀ ਜਿੱਤ ਸਕਦਾ ਉੱਥੇ ਯਾਨੀ ਕਿ ਅਮਰਤਪਾਲ ਜਿਹੜਾ ਹਵਾ ਬਣਾਈ ਜਾ ਰਹੀ ਹੈ ਤੇ ਉਹ ਉਹਨਾਂ ਲੋਕਾਂ ਨੇ ਬਣਾਈ ਹੈ ਜਿਹੜੇ ਫੇਸਬੁੱਕ ਤੇ ਬਹਿ ਕੇ ਗੱਲਾਂ ਕਰਦੇ ਨੇ ਹੁਣ ਸਵਾਲ ਮੇਰੇ ਤੇ ਉਸਨੇ ਕਿ ਫੇਸਬੁੱਕ ਤੇ ਤੂੰ ਵੀ ਹੈ ਪਰ ਅਸੀਂ ਪਾਣੀ ਦਾ ਡਾਂਗਾ ਨਹੀਂ ਮਾਰਦੇ ਹਵਾ ਦਾ ਡਾਂਗਾ ਨਹੀਂ ਮਾਰਦੇ ਇਹ ਬੇਨਤੀ ਪ੍ਰਵਾਨ ਕਰਿਓ ਤੇ ਜਿਹੜੇ ਲੋਕ ਫੇਸਬੁੱਕ ਤੇ ਇਹ ਗੱਲਾਂ ਬਾਤਾਂ ਕਰਦੇ ਨੇ ਨਾ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਮੂੰਹ ਦੇ ਨਾਲ ਦਿੱਤੀਆਂ ਹੋਈਆਂ ਤੁਹਾਨੂੰ ਹੱਥਾਂ ਨਾਲ ਦਿੱਤੀਆਂ ਹੋਈਆਂ ਮੂੰਹ ਦੇ ਨਾਲ ਖੋਲਣੀਆਂ ਪੈ ਜਾਣ ਸਪ੍ਰੈਸ ਕਰਦੀਆਂ ਯਾਨਕਿ ਅਤਵਾਦ ਨੂੰ ਬੜਾਵਾ ਦੇਣਾ ਗੁੰਡਾਗਰਦੀ ਨੂੰ ਬढ़ावा ਦੇਣਾ ਇਹ ਗੈਂਗਸਟਰਵਾਦ ਨੂੰ ਤੁਸੀਂ ਪਹਾੜੀ ਚੜਾਉਣਾ ਜਿਹੜੇ ਬੰਦੇ ਅਮਰਪਾਲ ਦੇ ਪਿੱਛੇ ਪਹਿਲਾਂ ਦੁਰਦੇਸ਼ ਜਾਂ ਹੁਣ ਦੁਰਦੇ ਨੇ ਇਹਨਾਂ ਵਿੱਚੋਂ 30 35% ਉਹ ਲੋਕ ਨੇ ਜਿਹੜੇ ਫੁਕਰੇ ਆ ਸਿਰੇ ਦੇ ਨਸ਼ੇੜੀ ਆ ਸਿਰੇ ਦੇ ਉਹਨਾਂ ਨੇ ਹਵਾ ਬਣਾਈ ਹੋਈ ਹੈ ਇਹ ਸਮਾਂ ਤਕਰੀਬਨ 10 ਦਿਨ ਬਾਕੀ ਨੇ ਤੁਹਾਡੇ ਸਾਹਮਣੇ ਰਿਜ਼ਲਟ ਆਈ ਜਾਣਾ ਪਰ ਜਿਹੜੀ ਮੈਂ ਗੱਲਬਾਤ ਕੀਤੀ ਹੈ ਉਹ ਤੋਂ ਭਾਵੇਂ ਹੈ ਕਿ ਉੱਥੇ ਵੀ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਮੁਕਾਬਲਾ ਹੈ ਇਹ ਸਚਾਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ